ਹਾਂ ਵੀ ਰਾਜਵੀਰ ਵਧਾਈਆਂ ਤੈਨੂੰ
ਹਾਂਜੀ। ਦੋਨੋਂ ਹੀ।
ਜੱਫੀਆਂ ਕਹਿੰਦੀ ਏਅਰਪੋਰਟ ਤੇ ਪੈ ਜਾਣੀਆਂ ਨੇ ਉਹ ਹੁਣ ਪਤਾ ਨਹੀਂ ਕਹਿੰਦੀ ਕਦੋਂ ਪੈਣਗੀਆਂ।
ਹਾਂ।
ਹਾਂ ਅਸੀਂ ਤਾਂ ਝੋਲਡਾ ਨੂੰ ਚੱਲੇ ਆ
ਮੈਂ ਵੀ ਜਾਣਾ ਕੱਪੜੇ ਪਾ ਲੈ
ਇੰਨੇ ਕੱਪੜਿਆਂ ਨਾਲ ਸਰਜੂ ਤੇਰਾ
ਹਾਂ ਥੱਕ ਜਾਊ
ਲੰਮਿਆਂ ਤੋਂ ਤਾਂ ਝੋਲੜੀ 5 ਕਿਲੋਮੀਟਰ ਤਾਂ ਥੋੜਾ ਹੀ ਆ ਨਾ
ਨਾਲ ਹੀ ਆ ਆਪਣੇ ਪਿੰਡੋਂ ਤਾਂ। ਹਾਂ ਵੀ ਰਾਜਵੀਰ ਵਧਾਈਆਂ ਤੈਨੂੰ
ਹਾਂਜੀ। ਦੋਨੋਂ ਹੀ।
ਦੇਖ ਲਾ ਪਹਿਲਾਂ ਜਾਂਦਾ ਨਹੀਂ ਸੀ ਉਧਰ ਨੂੰ ਪਹਿਲਾਂ ਕਹਿੰਦਾ ਮੈਂ ਜਾਣਾ ਨਹੀਂ Canada ਹੈ ਬੂਆ
ਤਿਆਰੀ ਆ
ਹੋਰ ਕੀ
ਹਾਂ
ਔਰ ਰੱਬ ਨੇ ਭੇਜਤਾ।
ਪਹਿਲਾਂ ਤਾਂ ਆਸਟ੍ਰੇਲੀਆ ਦੀ ਤਿਆਰੀਆਂ ਕੀਤੀਆਂ ਹੋਈਆਂ ਸੀ।
ਸਹੀ ਗੱਲ ਆ।
ਆਸਟ੍ਰੇਲੀਆ ਹੀ ਜਾਣਾ ਕਹਿੰਦਾ ਮੈਂ ਤਾਂ ਆਸਟ੍ਰੇਲੀਆ ਜੋਤ ਕੋਲੇ।
ਹਾਂ ਦਾਣਾ ਪਾਣੀ Canada ਦਾ ਸੀਗਾ ਚਾਹ ਕਿੰਨਾ ਹੈਗਾ ਵੀ ਰਾਜਵੀਰ ਤੈਨੂੰ ਜਾਣ ਦਾ ਕਿੰਨਾ ਕਿ ਚਾਹ ਰਾਜਵੀਰ
ਦਾਣਾ ਪਾਣੀ ਇੱਧਰਲਾ ਸੀ ਇਹਦਾ। ਹੂੰ।
ਆ ਠੀਕ ਆ ਬਸ।
ਹੈ ਚਾਹ ਤਾਂ ਹੁਣ ਬਾਕੀ ਜਾ ਕੇ ਪਤਾ ਲੱਗਦਾ ਉੱਥੇ
ਹਾਂ।
ਹੈ
ਨਹੀਂ ਚਲੋ ਵਧੀਆ।
ਵਧੀਆ ਹੋ ਗਿਆ ਚਲੋ
ਹੂੰ।
ਆਹ ਨਜ਼ਾਰੇ ਨਹੀਂ ਮਿਲਣੇ ਉੱਥੇ ਬਾਕੀ ਸਾਰਾ ਕੁਝ ਹੈਗਾ ਆਹ ਨਹੀਂ ਹੈਗਾ ਉੱਥੇ ਤੁਹਾਨੂੰ ਕਿੰਨਾ ਕੁ ਚਾਅ ਜੀ ਜਾਣ ਦਾ
ਸਮਾਂ ਨੂੰ
ਐ ਤਾਂ ਮੇਰਾ ਰਾਜਵੀਰ ਕਰਕੇ ਦਿਲ ਜਿਹਾ ਘਟ ਰਿਹਾ ਕਿਉਂਕਿ ਇਕੱਠੇ ਜੇ ਹੁੰਦੇ ਸੀ ਨਾ ਅੱਗੇ।
ਹਾਂ
ਪਹਿਲਾਂ ਜੋਤ ਚਲਿਆ ਗਿਆ ਹੁਣ ਇਹਦੀ ਟਰਨ ਆ ਗਈ।
ਹੂੰ
ਬੜਾ ਸੀ ਤਿੰਨਾਂ ਨੇ ਖੱਪ ਪਾਉਣੀ।
ਹੂੰ ਤਾਂ ਹੀ ਨਾ ਰੱਖਿਆ ਤੇਰਾ ਖੱਪ ਖਾਨੀ ਹੈ ਕੀ ਖੱਪ ਕੀ ਪਾਉਂਦੇ ਹੁੰਦੇ ਸੀ ਸੁਣ ਦੱਸ ਦੱਸ ਜਰਾ
ਹੂੰ। ਉਦਾਂ ਹੀ ਸਾਡੀ ਆਦਤ ਹੁਣ ਜਿੱਦਣ ਦਾ ਮੈਨੂੰ ਲੱਗਦਾ ਜੋਤ ਗਿਆ ਰਾਜਵੀਰ ਤੂੰ ਆਇਆ ਨਹੀਂ ਹਨਾ।
ਮੈਂ ਘੱਟ ਹੀ ਆਇਆ
ਬਹੁਤ ਘੱਟ ਆਇਆ ਅੱਗੇ ਨੇ ਦੋ ਦੋ ਤਿੰਨ ਤਿੰਨ ਦਿਨ ਛੁੱਟੀਆਂ ਵੇਲੇ ਹਫਤਾ ਹਫਤਾ ਰਹਿ ਕੇ ਜਾਂਦਾ ਹੁੰਦਾ ਸੀ।
ਆ ਵਿਆਹ ਵੇਲੇ ਤਾਂ ਮੈਂ ਮਹੀਨਾ ਹੀ ਰਿਹਾ ਹਾਂ
ਹੂੰ ਵਿਆਹ ਵਾਲਾ ਪੂਰਾ ਮਹੀਨਾ ਇਹ ਤੇ ਜੋਤ ਇਕੱਠੇ। ਪਿਆਰ।
ਤੂੰ ਆ ਤੇਰਾ ਦਿਲ ਜੇ ਘਟਦਾ
ਬਹੁਤ ਘਟਦਾ ਦਿਲ ਤਾਂ।
ਉਹੀ ਹੈ ਕਹਿੰਦੇ ਪਹਿਲਾਂ ਆਪਾਂ ਜਹਾਜ਼ ਚੜਾਉਂਦੇ ਆ ਵੀ ਬਸ ਸਾਡਾ ਵੀਜ਼ਾ ਜੇ ਵੀਜ਼ਾ ਜੀ
ਸਹੀ ਗੱਲ ਪਹਿਲਾਂ ਕਿੰਨੇ ਮੱਥੇ ਟੇਕੇ ਸਾਰੀ ਜਗ੍ਹਾ ਅੱਜ ਆ ਜੇ ਅੱਜ ਆ ਜਾਵੇ ਹੁਣ ਬਸ ਜਦੋਂ ਆ ਗਿਆ।
ਹਾਂ। ਸਹੀ ਗੱਲ ਆ ਫਿਰ ਹੂੰ।
ਹੁਣ ਦਿਲ ਜੇ ਵੀ ਹੋ
ਹੁਣ ਫਿਰ ਦਿਲ ਘਾਊ ਜੇ ਕਰਨ ਲੱਗ ਜਾਂਦਾ
ਦਿਲ ਘੁੰਮ ਫਿਰ ਤਾਂ ਹੋਰ ਭਰਾਵਾ ਨੀਂਦ ਨਹੀਂ ਆਉਂਦੀ ਰਾਤਾਂ ਨੂੰ।
ਸਹੀ ਗੱਲ ਆ
ਮਹੀਨਾ ਕੁ ਤਾਂ ਔਖਾ ਲੱਗੂ ਕੋਈ ਜੋਤ ਵੇਲੇ ਵੀ ਨਾ ਸਾਨੂੰ ਮਹੀਨਾ ਕੁ ਤਾਂ ਔਖਾ ਲੱਗਿਆ ਸੀ।
ਸਹੀ
ਅੱਛਾ ਜੀ
ਹੂੰ। ਮੈਂ ਤਾਂ ਨਾ ਪਹਿਲਾਂ ਨੂੰ ਚਾੜਿਆ ਹੀ
ਹੂੰ
ਹੂੰ
ਆ ਕੇ ਉਹਦੇ ਕਮਰੇ 'ਚ ਪੈ ਕੇ ਰੋਣ ਲੱਗ ਗਈ।
ਹੂੰ
ਮੰਮੀ ਤੈਨੂੰ ਕੀ ਹੋ ਗਿਆ?
ਹੂੰ
ਮਹੀਨਾ ਕੁ ਤਾਂ ਮੇਰਾ ਜਮਾ ਨਹੀਂ ਜੀ ਲੱਗਿਆ ਸੀ।
ਉਹੀ ਗੱਲ ਆ ਵੀ ਜਿਹੜੇ ਬੈੱਡ ਤੋਂ ਬੰਦਾ ਕੇਰਾ ਉੱਠ ਗਿਆ ਫੇਰ ਪਤਾ ਨਹੀਂ ਕਦੋਂ ਆ ਕੇ ਉੱਥੇ ਪੈਣਾ
ਹੂੰ।
ਉਹਨੂੰ ਕਹਿੰਦੀ ਹੁੰਦੀ ਕਹਿੰਦੀ ਉਹ ਮੇਲੇ ਜਿਹੜੀਆਂ ਜੱਫੀਆਂ ਕਹਿੰਦੀ ਏਅਰਪੋਰਟ ਤੇ ਪੈ ਜਾਣੀਆਂ ਨੇ ਉਹ ਹੁਣ ਪਤਾ ਨਹੀਂ ਕਹਿੰਦੀ ਕਦੋਂ ਪੈਣਗੀਆਂ।
ਹਾਂ।
ਹਾਂ ਇਹ ਗੱਲ ਤਾਂ ਹੈਗੀ ਆ।
ਲਾਸਟ ਕਹੂਗੀ ਮੇਲ ਮਲਾਪ।
ਮੋਨਾ ਭੂਆ ਬਹੁਤ ਬੜਾ ਰੋਏ ਹਨਾ।
ਹੂੰ
ਮੋਨਾ ਭੂਆ ਬਹੁਤ ਰੋਏ ਸੀ।
ਸਹੀ। ਸਾਰੇ ਹੀ ਰੋਂਦੇ ਆ ਘਰ ਛੱਡਣੇ
ਇੱਕ ਪਤਾ ਕੀ ਜੇ-
ਇਹ ਟਾਈਮ ਹੀ
ਬਹੁਤ ਔਖੇ ਆ
ਜੇਡਨ ਕਰਕੇ ਉਦੋਂ ਔਖਾ ਲੱਗਦਾ ਸੀ ਭੂਆ ਨੂੰ ਛੋਟਾ ਸੀ ਨਾ ਕੁਛ ਕੁ ਮਹੀਨਿਆਂ ਦਾ ਸੀ ਉਹ।
ਹੂੰ
ਹਨਾ?
ਆ ਰੈਕੋਟ ਵਾਲੇ ਨਜ਼ਾਰੇ ਨਹੀਂ ਮਿਲਣੇ ਬਸ ਉੱਥੇ ਹਾਂ, ਅੱਜ ਦਾ ਤਾਂ ਨਹੀਂ ਆ ਇੱਥੇ
ਰਾਜਵੀਰ ਦਾ ਰੈਕੋਰਡ ਬਹੁਤ ਘੁੰਮਦਾ ਸੀ ਨਾ ਰਾਜਵੀਰ।
ਆਹ ਦੇ ਕਮਾਉਣ ਵਾਲੇ। ਚੱਲ ਬਾਜ਼ਾਰ।
ਮੇਰੇ ਨਾਲ ਹੀ ਜਾਂਦਾ ਹੁੰਦਾ ਸੀ ਰਹਿ ਚੱਲ ਰਾਜੂ ਚੱਲੀ ਮੈਂ ਤਾਂ ਅੱਗੇ ਗਿਆ ਮੈਂ ਕਿਹਾ ਹੁਣ ਮੇਰਾ ਤਾਂ ਜਾਣਾ ਹੀ ਬੰਦ ਹੋ ਗਿਆ ਸਾਰਾ ਕਿਤੇ।
ਸਹੀ ਗੱਲ ਆ
ਰਾਜਵੀਰ ਨਾਲ ਹੀ ਚੱਲ ਰਾਜਵੀਰ ਇੱਧਰ ਨੂੰ ਚੱਲੀਏ ਪੁੱਤ ਚੱਲ ਇੱਧਰ ਨੂੰ ਚੱਲੀਏ ਕੱਢ ਲੈ ਗੱਡੀ।
ਮੋਤੂਆ ਤੂੰ ਰੋਟੀ ਨਹੀਂ ਖਾਧੀ ਅਜੇ ਤੱਕ
ਨਹੀਂ ਖਰੀਦਾ
ਹੈਂ?
ਖਾਈ ਨਹੀਂ
ਉਹ ਕਿਹਨੇ ਮਾਰਿਆ? ਉਹ ਕੰਧ ਤੇ ਇੰਨਾ ਕੁਛ।
ਨਾ।
ਆਹ ਤੇਰੇ ਕੰਮ ਆ?
ਹਾਂ ਮੇਰੇ ਕੰਮਾ ਹਾਂ।
ਤੇਰੇ ਪਰੇਡ ਨਹੀਂ ਹੋਈ ਫਿਰ? ਤੇਰੇ ਪਰੇਡ ਨਹੀਂ ਹੋਈ?
ਨਹੀਂ।
ਹਾਂ। ਬਚ ਕਿਵੇਂ ਗਿਆ? ਹੁਣ ਅਸੀਂ ਤੇ ਚੱਲੇ ਆ ਫਿਰ।
ਅਹ, ਨਹੀਂ।
ਹਾਂ। ਆਹ ਲੈ ਦੋ ਗੱਡੀਆਂ ਲਿਆਂਦੀਆਂ ਅੱਜ ਤਾੜੇ ਨੇ। ਕਿਉਂ? ਦੇਖਿਆ ਫਿਰ? ਮੋਟੂ ਮੱਲ ਪਕੌੜੀਆਂ ਢਿੱਡ ਮੋਟਾ ਨਾਸਾਂ ਚੌੜੀਆਂ।
ਹਾਂ ਤਾਂ ਮਾਰੇ ਫੁੱਟ ਖਿੱਚਣੇ ਆ।
ਤੇਰੀ ਫੋਟੋ ਖਿੱਚਣੀ ਤੇਰੀ ਫੋਟੋ ਖਿੱਚਣੀ ਹੈ ਤੈਨੂੰ ਹੁਣ ABC ਆਉਣ ਲੱਗ ਗਈ?
ਨਹੀਂ
ਕਿਵੇਂ ਆ ਸੁਣਾ ਮੈਨੂੰ? A for ਕੀ ਹੁੰਦਾ?
ਨਹੀਂ ਹੋਰ ਐਪਲ
ਹਾਂ। ਅਸੀਂ ਤਾਂ ਝੋਲੜਾ ਨੂੰ ਚੱਲੇ ਆ।
ਮੈਂ ਵੀ ਜਾਣਾ।
ਤੂੰ ਵੀ ਜਾਣਾ? ਇਹ ਕੀ ਕਰਦਾ ਹੁਣ ਤੂੰ? ਤਿਆਰ ਹੋਣਾ? ਕੱਪੜੇ ਕਿਹੜੇ ਪਾਉਣੇ ਆ ਫਿਰ ਤੂੰ?
ਆਈ।
ਆਹੀ?
ਹਾਂ
ਹੋਰ ਵੀ ਚੱਕ ਲਾ ਫਿਰ ਕੋਈ।
ਠੀਕ ਹੋ
ਹਾਂ ਹੋਰ ਬਾਹਲੀ ਲੀੜ ਲੈ ਚੱਲ। ਆਹ ਤਾਂ ਲਵੇੜ ਦੇਣਾ ਤੂੰ। ਪਾ ਲਾ ਕਹਣਾ ਸਾਰੇ ਕੱਪੜੇ ਆਪਦੇ ਬਸ। ਤੈਨੂੰ ਜਾ ਕੇ ਕੂਲੇ ਵੀ ਲਾਉਣਾ ਉੱਥੇ। ਓ ਕੂਲੇ ਵੀ ਜਾਇਆ ਕਰਨਾ।
ਠੀਕ ਹੈ
ਹਾਂ ਮੈਂ ਤੈਨੂੰ ਛੱਡ ਕੇ ਆਇਆ ਕਰੂੰਗਾ ਕੂਲੇ। ਠੀਕ ਆ ਮੈਂ ਤੈਨੂੰ ਕੂਲੋਂ ਲੈ ਕੇ ਆਇਆ ਕਰੂੰਗਾ।
ਠੀਕ ਹੈ ਠੀਕ
ਓਕੇ? ਤੇ ਗਾਲਾਂ ਨਹੀਂ ਕੱਢਣੀਆਂ ਕੋਠੇ। ਤੇ ਗੱਡੀਆਂ ਤੇਰੀਆਂ ਜਿਹੜੀਆਂ ਇੰਨੀਆਂ ਫਿਰ ਉਹ ਕੀ ਕਰਾਂਗੇ ਹੁਣ?
ਉਹਦੇ ਰੱਖੇ ਉਹ ਆਪਾਂ ਇੰਡੀਆ ਤੋਂ ਕੋਈ
ਇੰਡੀਆ ਤਾਂ ਫਿਰਦਾ ਹੁਣ ਤੂੰ ਹੋਰ ਕਿੱਥੇ ਆ?
ਲਗਾ ਇੰਡੀਆ।
ਹਾਂ।
ਹੂੰ ਕੱਪੜੇ ਪਾ ਲਏ।
ਨ- ਕੱਪੜੇ ਪਾ ਲਏ? ਬਸ ਠੀਕ ਆ। ਇੰਨੇ ਕੱਪੜਿਆਂ ਨਾਲ ਸਰ ਜੂ ਤੇਰਾ?
ਹਾਂ।
ਹੈ?
ਛੱਡ ਜੋ
ਲਵੇੜ ਦੇਣੇ ਤੂੰ ਇਹ ਤਾਂ।
ਨਹੀਂ ਤਾਂ।
ਹਾਂ। ਉਹੀ ਗੱਲ ਨਾ ਕਰਨੀ। ਆ ਨਾਨੀ ਨੂੰ ਪੁੱਛ ਲੈ ਫਿਰ ਵੀ ਨਾਨੀ ਤਾਰ ਕਰ ਦਿਆ ਕਰੂ ਤੈਨੂੰ। ਪੁੱਛ ਨਾਨੀ ਨੂੰ।
ਹਾਂ ਵੀ ਕਿੱਥੇ ਆ ਗਿਆ?
ਪੁੱਛ ਤਾਂ ਲੈ। ਨਾਨੀ ਮੈਨੂੰ ਹਾਏ ਕਰੰਟ ਮਾਰਿਆ ਓਏ। ਤੈਨੂੰ ਵੀ ਵੱਜਿਆ?
ਹਾਂ ਮੈਨੂੰ ਹੀ ਹਾਂ
ਮੈਨੂੰ ਵੀ ਵੱਜਿਆ ਕਰੰਟ। ਇਹ ਕਦੋਂ ਮਾਰਦਾ ਯਾਰ ਮੇਰੇ ਮੈਂ ਆ ਨਾਨੀ ਮੰਨਦੀ ਨਹੀਂ ਕਹਿੰਦੀ ਕਰੰਟ ਨਹੀਂ ਵੱਜਦਾ। ਤੈਨੂੰ ਵੱਜਿਆ ਨਾ ਕਰੰਟ ਹੁਣ?
ਹਮ ਤੇ
ਮੈਨੂੰ ਵੀ ਵੱਜਿਆ। ਆ ਪੁੱਛ ਨਾਨੀ ਨੂੰ।
ਮੈਂ ਕੀ ਪਾਵਾਂ ਚੱਪਲ ਤਾਂ ਹੈ ਕਿਉਂ ਨਹੀਂ
ਹੈ? ਬੂਟ ਪਾ ਲਾ।
ਚੱਪਲਾਂ ਆਪਾਂ ਡੱਡੂ ਕੋ ਲੈ ਲਾਂਗੇ।
ਇਹ ਤਾਂ ਗਾਲਾਂ ਕੱਢਦਾ ਯਾਰ ਉੱਥੇ ਗਾਲਾਂ ਕੱਢੂ ਜਵਾਕਾਂ ਨੂੰ ਫਿਰ।
ਨਹੀਂ ਕਰਦਾ
ਗਾਲਾਂ ਤਾਂ ਨਹੀਂ ਕੱਢਦਾ ਪਹਿਲਾਂ ਦੱਸ।
ਨਹੀਂ
ਨਹੀਂ ਨਹੀਂ ਨਹੀਂ।
ਆ ਪੁੱਠੇ ਪਾਈ ਆ ਨਾ ਬੂਟ। ਤੂੰ ਸਿੱਧੇ ਪਾ। ਹੁਣ ਤੂੰ ਕਿੱਥੇ ਆ?
ਹਾਂ ਇੰਡੀਆ
ਇੰਡੀਆ? ਹੁਣ ਇੰਗਲੈਂਡ ਨਹੀਂ ਜਾਣਾ ਤੂੰ?
ਜਾਣਾ।
ਨਾਲੇ ਤਾਂ ਕਹਿੰਦਾ ਜਾਣਾ ਨਹੀਂ ਫਿਰ ਨਾਲੇ ਫਿਰ ਸਾਡੇ ਤਾਂ ਜੀ ਤਾਂ ਕੂਲੇ ਲਾ ਦੇਣਾ ਤੈਨੂੰ ਉੱਥੇ।
ਮਾਮਾ।
ਹਾਂ।
ਫਿਰ ਰਹਿਣ ਦੇ ਵੀ ਇਹਨੂੰ ਇੱਥੇ ਹੀ। ਇਹ ਤਾਂ ਕਹਿੰਦਾ ਮੈਂ ਜਾਣਾ ਵਾ ਇੰਗਲੈਂਡ ਨੂੰ।
ਹਾਂ।
ਫਿਰ ਰਹਿਣ ਦੇ ਫਿਰ ਆਪਾਂ ਇਹਨਾਂ ਨੂੰ ਕੀ ਲੈ ਕੇ ਜਾਣਾ?
ਨਹੀਂ ਨਹੀਂ ਨਹੀਂ
ਫਿਰ ਅਸੀਂ ਤਾਂ ਆਪਦੇ ਕੋਲੇ ਰੱਖਾਂਗੇ।
ਇਹਨੂੰ ਠੀਕ
ਤੈਨੂੰ। ਹਾਂ ਜਾਂਦਾ ਤਾਂ ਨਹੀਂ ਫਿਰ?
ਨਹੀਂ
ਬਸ ਠੀਕ ਆ। ਹਾਂ ਨਹਾਤਾ ਤਾਂ ਹੈ ਨਹੀਂ।
ਨਹੀਂ ਨਾ
ਫੇਰ ਨਹੀਂ ਅਸੀਂ ਨਹੀਂ ਲੈ ਕੇ ਜਾਣਾ।
ਨਹੀਂ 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 ਨਹੀਂ
ਪਹਿਲਾਂ ਨਹਾ। ਓਏ ਹੁਣੀ ਥੋੜੋ ਜਾਣਾ।
ਨਹੀਂ
ਆਥਣੇ ਚੱਲਾਂਗੇ। ਹੈਂ? ਬੈਗ ਚ ਕਾਹਤੋਂ ਪਾਈ ਇਹਨਾਂ ਲੱਸੀ? ਉੱਥੇ ਜਾ ਕੇ ਪੀਣੀ ਆ?
ਹਾਂ
ਉੱਥੋਂ ਹੋਰ ਲੈ ਲਾਂਗੇ ਆਪਾਂ।
ਨਹੀਂ
ਆ ਜਾ ਇੱਧਰ ਨੂੰ ਫੇਰ ਕਰੰਟ ਵੱਜੂ ਨਹੀਂ ਆਪਾਂ ਨੂੰ ਇੱਕ ਦੂਜੇ ਤੋਂ।
ਮਾਮਾ ਇਹਨੂੰ ਵੀ ਲੱਗ
ਨਾ ਮੈਂ ਤਾਂ ਹੁਣੀ ਪੀਊਂਗਾ ਉਹਦੀ। ਚਲੋ ਬਈ।
ਚੱਲੀਏ
ਇਹ ਤਾਂ ਤਿਆਰ ਹੋ ਗਿਆ ਯਾਰ ਲੈ।
ਚੱਲ
ਲੈ ਲੈ
ਚੱਲ।
ਜੂੜਾ ਤਾਂ ਕਰਦੇ ਅੰਜਲੀ ਅੱਜ ਤਾਂ ਕਰਦੇ ਜੂੜਾ ਤਾਂ।
ਨਹੀਂ ਨਹੀਂ ਨਹਾਉਣਾ ਵੀ ਆ ਹਜੇ ਤਾਂ।
ਮਮਾ ਮਮਾ
ਨਹਾਉਣਾ।
ਇਹ ਤਾਂ ਉੱਥੇ ਜਾ ਕੇ ਨਹਾ ਲੂ ਚੱਲ ਉੱਥੇ ਤੱਤੇ ਪਾਣੀ ਨਾਲ।
ਨਾ ਉੱਥੇ ਠੰਡੇ ਨਾਲ ਆ।
ਉੱਥੇ ਠੰਡੇ ਨਾਲ ਨਵਾਵਾਂਗੇ ਇੱਥੇ ਨਹਾ ਲਾ ਤੱਤੇ ਨਾਲ।
ਮੈਂ ਟੱਟੇ ਨਾਲ ਨਹੀਂ ਨਵਾਉਣਾ ਇੱਥੇ ਨਹੀਂ ਨਵਾਉਣਾ
ਕਿਉਂ? ਹਾਂ।
ਨਾ ਨਾ ਉੱਥੇ ਉੱਥੇ ਨਾ ਨਾ
ਅਸੀਂ ਥੋੜੋ ਜਾਣਾ ਅਸੀਂ ਤਾਂ ਕੱਲ੍ਹ ਨੂੰ ਜਾਣਾ।
ਨਹੀਂ
ਲੈ ਹੋਰ?
ਨਹੀਂ ਮੈਂ ਜਾਣਾ
ਜਦੋਂ ਆ ਗਈ ਨਾ ਮੰਮੀ ਤਾਂ ਇੱਥੇ ਹੀ ਰਹਿ ਹੈ
ਮੈਂ
ਉਹ ਗਾਲਾਂ ਨਹੀਂ ਕੱਢਣੀਆਂ।
ਕੀ ਕਹਿੰਦਾ
ਅਸੀਂ ਨਹੀਂ ਲੈ ਕੇ ਜਾਣਾ ਯਾਰ ਇਹ ਤਾਂ ਗਾਲਾਂ ਕੱਢਦਾ ਵਾ। ਤੂੰ ਗਾਲਾਂ ਕੱਢੀ ਇਹਨੂੰ। ਉਹ ਲੈ ਬੈਗ ਪਾਟ ਜਾਣਾ ਲੀੜੇ ਤੇਰੇ ਲੀੜੇ ਡੁੱਲ ਜਾਣੇ ਆ।
ਵੇ ਵੇ ਲੀੜੇ ਨਿਕਲ ਜਾਣਗੇ। ਕੈ ਸੂਟ ਪਾ ਲੈ ਦੇਖਾਂ।
ਇਹਨੂੰ ਕਿਹੜਾ ਗਿਣਤੀ ਆਉਂਦੀ ਹੈ
ਉਹ ਬੰਟੂ ਨਹੀਂ ਆਉਂਦਾ ਤੈਨੂੰ?
ਦੇਖਾਂ ਪੁੱਤ
ਉਹ ਬੰਡ ਸੁਣਾਈ
ਅੰਜਲੀ ਨੂੰ ਪੁੱਛ ਕਿੰਨੇ ਆ।
ਨਹੀਂ ਮੈਨੂੰ ਜਾਉ ਉੱਧਰ
ਪਤਾ ਹੀ ਨਹੀਂ ਇਹਨੂੰ ਕਿੰਨੇ ਆ। ਨੀਕਰਾਂ ਤਾਂ ਪਾਈਆਂ ਨਹੀਂ ਆਪਦੀਆਂ।
ਦੇਖ ਨਾ ਪਾਈਆਂ ਤਾਂ ਹੋਈਆਂ ਨੇ
ਹਾਂ। ਖਾ ਮੈਨੂੰ। ਹਲਾ
ਇਹ ਕੀ ਆ ਹੋਰ ਹੀ ਰਾਨਾ
ਇੱਕ ਨਾ ਨਹੀਂ ਛੱਡਣਾ ਇੱਕ ਤਾਂ ਤੂੰ ਇੱਥੇ ਹੀ ਮੂਤ ਦੇਣਾ।
ਅੰਜਲੀ ਨੂੰ ਕਹਿ ਅੰਜਲੀ ਨੂੰ ਕਹਿ ਅੰਜਲੀ ਨੂੰ ਲੈ ਕੇ ਆਣੀ
ਪਾਲਾ ਪਾਲਾ ਸਾਰੇ ਕਰਾਂ।
ਦੇ
ਚਾਰ ਪੰਜ ਨੀਕਰਾਂ ਪਾਲਾ।
ਪੰਜ
ਹਾਂ ਬਸ।
ਇੰਨੀਆਂ ਨੇ
ਬਹੁਤ ਆ ਜਦੋਂ ਮੰਮਾ ਆ ਗਈ ਉਹਨੇ ਇੱਥੇ ਹੀ ਰਖਾ ਲੈਣੀਆਂ ਇਹ। ਮੰਮਾ ਨੇ ਜਾਣ ਨਹੀਂ ਦੇਣਾ ਤੈਨੂੰ ਯਾਰ।
ਨਹੀਂ
ਹੈਂ? ਅੱਜ ਪਹਿਲੇ ਦਿਨ ਤਿਆਰ ਹੋਇਆ ਸਾਰੇ ਨਾਲ ਜਾਣ ਨੂੰ।
ਕੱਲ ਬਹੁਤ ਰੋਇਆ ਨਾ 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 ਪਿਓ
ਬਸ ready go ready steady go ਕਿੱਥੇ?
ਚੱਲੀਏ
ਕਿਤੇ ਨਹੀਂ ਜਾਣਾ।
ਉਹ ਜਸ਼ਨ ਦਾ ਕਹਿੰਦਾ ਜਾਣਾ ਨਹੀਂ ਕਿਤੇ ਲੈ। ਓਏ ਅਸੀਂ ਤਾਂ ਬੱਸ ਤੇ ਆਏ ਆ ਅੱਜ ਯਾਰ।
ਹਾਂ
ਹੋਰ?
ਝੂਠ ਬੋਲਦਾ ਮਾਮਾ।
ਝੂਠ ਬੋਲਦਾ।
ਹਾਂ ਝੂਠ ਬੋਲਦਾ ਤੂੰ ਮਾਮਾ।
ਮੰਮਾ ਨੇ ਜਾਣ ਹੀ ਨਹੀਂ ਦੇਣਾ ਤੈਨੂੰ।
ਨਹੀਂ ਜਾਣ ਨਹੀਂ
ਮੰਮਾ ਨੂੰ ਆ ਲੈਣ ਦੇ ਫਿਰ ਪੁੱਛ ਲਈ। ਜੇ ਕਹੂਗੀ ਤਾਂ ਫਿਰ ਚੱਲ ਵੜੀਂ।
ਠੀਕ ਆ।
ਹਾਂ ਮੈਂ ਤਾਂ ਤਿਆਰ ਹਾਂ ਲੈ ਕੇ ਜਾਣ ਨੂੰ।
ਮੈਨੂੰ ਮੈਨੂੰ ਠੀਕ
ਤੈਨੂੰ? ਹਾਂ। ਮੰਮਾ ਹੁਣ ਜੇ ਮੰਮਾ ਨਾ ਮੰਨੀ ਫੇਰ ਕੀ ਕਰੇਗਾ ਤੂੰ? ਜੇ ਮੰਮਾ ਨੇ ਕਿਹਾ ਨਹੀਂ ਜਾਣਾ
ਨਹੀਂ ਫਿਰ ਜਾਣਾ ਆ
ਜਾਣਾ ਹੀ ਆ। ਬਸ ਰੋਣ ਲੱਗ ਜੀ ਚੰਗਾ ਫਿਰ।
ਨਹੀਂ ਗੱਡੀ ਵੀ
ਹਾਂ। ਗੱਡੀਆਂ ਵੀ ਨਾਲ ਲੈ ਕੇ ਜਾਣੀਆਂ। ਪਾਲਾ ਪਾਲਾ ਕਿਹੜਾ ਕੋ ਪਾਉਣਾ। ਜਾਣ ਨਹੀਂ ਦੇਣਾ ਪਰ ਮੰਮਾ ਨੇ ਯਾਰ ਮੈਨੂੰ ਲੱਗਦਾ ਤੈਨੂੰ।
ਜਾਣ ਦੇਣਾ।
ਜਾਣ ਦੇਣਾ? ਨਾਨਕਿਆਂ ਨੂੰ ਜਾਣਾ ਤੂੰ?
ਹਾਂ ਨਹੀਂ ਤਾਂ।
ਹਾਂ।
ਉਹ ਦੇ ਇਹ
ਤੂੰ ਮਾਮੇ ਪਿੰਡ ਹੀ ਜਾਣਾ।
ਬੰਦ ਇਹ ਬਹੁਤ ਹੈਵੀ ਆ।
ਮਾਮੇ ਪਿੰਡ ਜਾਣਾ। ਹੈ ਵੀ ਹੋ ਗਿਆ। ਇੱਥੇ ਰੱਖ ਲੈ ਤਣੀਆਂ ਟੁੱਟ ਲਾਂਗੀਆਂ ਬਾ ਮੰਮਾ ਮੰਮਾ ਨੂੰ ਆ ਲੈਣ ਤੇ ਮੈਂ ਚੱਕ ਕੇ ਲੈ ਜਾਊਂ ਇੱਥੇ ਰੱਖਦਾ।
ਮੰਮੀ ਇਹ ਵੀ ਹੈਵੀ ਆ
ਕਿੱਥੇ ਕਾ ਗਿਆ?
ਹੈ ਵੀ ਕੋਈ ਹੋਣਾ?
ਇਹ ਵੀ ਹੈਵੀ ਆ ਇਹ ਵੀ ਹੈਵੀ ਆ
ਕਿੱਥੇ ਕਾ ਗਿਆ?
ਆ ਕਿੱਥੇ ਲੈ ਕੇ ਜਾਣਾ ਡੋਗੀ?
ਯਾ ਯਾ
ਤੂੰ ਤੂੰ ਲਫਾਫਾ ਹੀ ਪਾੜ ਲੈਣਾ ਤੇਰੇ ਸਾਰੇ ਲੀੜੇ ਡਿੱਗ ਪੈਣੇ ਆ।
ਅੱਟਿਆ ਹਾਂ
ਚੱਕਤਾ ਉਹਦਾ ਪਤਾ ਹੀ ਵੀ ਇੰਨਾ ਟਾਈਮ ਤਾਂ ਖੜਦੀ ਨਹੀਂ ਚੀਜ਼ ਤੇਰੇ ਕੋਲੇ।
ਨਾਨੀ ਤਾਂ ਲੱਭ ਰਹੀ ਨਹੀਂ ਲੱਭ ਰਹੀ ਤਾਂ ਨਾਨੀ ਤਾਂ ਲੱਭ ਰਹੀ ਨਹੀਂ
ਹੈ? ਕੌਣ? ਨਾਨੀ। ਨਾਨੀ ਚਲੀ ਤਾਂ ਨਹੀਂ ਗਈ?
ਨਹੀਂ।
ਹਾਂ। ਕਿੱਥੇ ਆ ਫਿਰ? ਲੱਭ ਕੇ ਲਿਆ ਉਹ ਤਾਂ ਗਈ ਗੱਡੀ 'ਚ। ਇੱਧਰ ਨਹੀਂ ਇੱਧਰ ਨਹੀਂ ਹੈਗੀ।
ਉਹ ਬਾਹਰ ਖੋਲ ਕੇ ਦੇਖੋ
ਇੱਧਰ ਨਹੀਂ ਹੈਗੀ।
ਇੱਧਰ ਤਾਂ ਗਈ
ਹੋ ਤੇ ਫਿਰਦੀ। ਮੈਂ ਵੀ ਚੱਲਾਂ ਯਾਰ।
ਨਹੀਂ
ਮੈਂ ਵੀ ਜਾਣਾ ਕਿਉਂ ਕੀ ਹੋ ਗਿਆ? ਜਾਣਾ ਵਾ ਮੈਂ। ਉਹ ਬਾਹਰ ਲਾਈ ਜਾਂਦਾ ਤੂੰ ਤਾਂ। ਯਾਰ ਮੈਂ ਘਰ ਨੂੰ ਜਾਣਾ ਯਾਰ ਤੂੰ ਬਾਹਰ ਲਾਤਾ ਦੇਖ ਲੈ ਮੈਨੂੰ। ਜਾਣ ਨਹੀਂ ਦੇਣਾ। ਹੈ ਓਏ? ਕਿਉਂ? ਮੈਂ ਘਰੇ ਜਾਣਾ ਆਪਦੇ ਯਾਰ।
ਨਹੀਂ ਇੱਧਰ ਆ
ਲੈ।
ਇੱਧਰ ਆ।
ਨਾ ਮੈਂ ਘਰੇ ਜਾਣਾ।
ਤੇ ਮੈਨੂੰ ਨਹੀਂ ਸੁਣਦਾ ਤੈਨੂੰ ਮੇਰਾ ਹੋ ਚੁੱਪ ਕਰ ਮੈਂ ਤੈਨੂੰ ਕਹਿਣਾ ਚੁੱਪ ਕਰ ਗੱਲ ਸੁਣ ਲੈ।
ਨਾ ਗਾਲ ਨਾ ਚੁੱਪ ਕਰ ਜੂ। ਲਾ ਕਾਲਾ ਤਾਂ ਤਾਂ ਚੁੱਪ ਕਰ।
ਹੂੰ। ਗਾਲਾਂ ਵਾਲਾਂ ਕੱਢਦਾ ਲੈੜੀ ਹੈ ਨਾ
ਇਹ ਤਾਂ ਆਦਤ ਹੀ ਬਣੀ ਵੀ ਆ। ਬੁਢੇਪੇ ਜਾ ਕੇ ਹੁਣ ਗਾਲਾਂ ਸਿੱਖਿਆ ਵੇ ਮਸਾਂ।
ਹਾਂ, ਹੁਣ ਸੁਣੋ ਹੀ ਨਾਮਾ ਲੈ।
ਦੇਖ ਲੈ ਲੈ ਨਹੀਂ।
ਹੁਣ ਤਾਂ ਹੁਣ ਤਾਂ ਬੋਲ ਨਹੀਂ ਲੱਗਦੇ ਮੈਨੂੰ ਕੱਪ ਨੂੰ।
ਹੱਥ ਲਾ ਕੇ ਦੇਖ ਲੈ। ਹੂੰ
ਲਏਗਾ ਨਹੀਂ
ਨਾ ਗਲਾਸਾਂ 'ਚ ਠੰਡ ਹੀ ਨਹੀਂ ਹੁੰਦੀ ਚਾਹ।
ਹੂੰ
ਤੱਤੀ ਤੱਤੀ ਲਿਆ ਦਿੰਦੀ ਹੈ ਇਹ ਤਾਂ ਲੋਹੇ ਦੇ ਗਲਾਸ ਆ ਸਟੀਲ ਦੇ ਥੋੜੋ ਆ ਇਹ।
ਸਿਆਣੀ ਗੱਲ
ਹੂੰ ਹਰ ਲੋਹਾ।
ਸੱਚੀ ਸਟੀਲ ਸਟੂਲ ਤਾਂ ਗਿਆ ਕੰਮ ਉਹ।
ਯਾ ਦੇਖ ਹੱਥ ਲਾ ਕੇ।
ਦੇਖ ਕਿਉਂ?
ਜਾਣ ਕੇ ਨਹੀਂ ਠੀਕ ਆ ਤੱਤੀ ਤਾਂ ਹੈਗੀ ਆ।
ਮਾਹੋ।
ਬਾਟੀ ਲਿਆਵਾਂ ਬਾਟੀ ਲੈਣੀ ਆ।
ਭਾਪਾ ਤਾਂ ਨਿਕਲੀ ਜਾਂਦੀਆਂ।
ਤੇ ਦੇ ਦੇਣਗੇ ਤੇ ਵਧੀਆ ਨਾ।
ਹਾਂ ਐਡੀ ਛੇਤੀ ਜੁਆ ਚੜਨਾ।
ਇੰਨੀਆਂ ਗੱਲਾਂ ਕਾਹਨ ਇੰਨੀਆਂ ਗੱਲਾਂ ਕਾਹਨ ਸੁਣਦੀ ਮੈਂ ਜਾਣਾ ਵਾ ਯਾਰ ਦੋ ਮਿੰਟ।
ਨਾ ਜੁਆ ਚੜਨਾ ਐਡੀ ਛੇਤੀ।